ਕੇਂਦਰੀ ਯੁਵਾ ਮਾਮਲੇ ਅਤੇ ਖੇਡਾਂ ਬਾਰੇ ਮੰਤਰਾਲੇ ਦੇ ਸਕੱਤਰ ਮੀਤਾ ਰਾਜੀਵਲੋਚਨ ਨੇ ਅੱਜ ਸਵੱਛਤਾ ਹੀ ਸੇਵਾ ਦੋ ਹਜ਼ਾਰ ਚੌਵੀ ਮੁਹਿੰਮ ਤਹਿਤ ਮੋਹਾਲੀ ਦੇ ਇੱਕ ਨਿੱਜੀ ਸੰਸਥਾਨ ਦਾ ਦੌਰਾ ਕੀਤਾ। ਉਹਨਾਂ ਨੇ ਕੰਪਲੈਕਸ ਵਿੱਚ ਏਕ ਪੇੜ ਮਾਂ ਕੇ ਨਾਮ ਥੀਮ ਤਹਿਤ ਬੂਟੇ ਲਗਾਉਣ ਦੀ ਮੁਹਿੰਮ ਅਤੇ ਸਵੱਛਤਾ ਰੈਲੀ ਦੀ ਅਗਵਾਈ ਵੀ ਕੀਤੀ। ਉਹਨਾਂ ਨੇ ਕੁਝ ਬੂਟੇ ਲਗਾਏ। ਇਸ ਮੌਕੇ ਨਹਿਰੂ ਯੁਵਾ ਕੇਂਦਰ ਸੰਗਠਨ ਪੰਜਾਬ ਤੇ ਚੰਡੀਗੜ੍ਹ ਦੇ ਡਾਇਰੈਕਟਰ ਪਰਮਜੀਤ ਸਿੰਘ ਵੀ ਹਾਜ਼ਰ ਸੀ। ਉਹਨਾਂ ਸਮਾਗਮ ਵਿੱਚ ਲੈ ਰਹੇ ਕਾਲਜ ਦੇ ਵਿਦਿਆਰਥੀਆਂ ਅਤੇ ਸਟਾਫ ਨੂੰ ਸਾਲ ਵਿੱਚ ਸੌ ਘੰਟੇ ਅਤੇ ਹਫ਼ਤੇ ਵਿੱਚ ਦੋ ਘੰਟੇ ਲਈ ਸਵੱਛਤਾ ਵਿੱਚ ਸਹਿਯੋਗ ਕਰਨ ਦੀ ਸਹੁੰ ਵੀ ਚੁਕਾਈ। ਮੁੱਖ ਮਹਿਮਾਨ ਨੇ ਆਪਣੇ ਸੰਬੋਧਨ ਵਿੱਚ ਦੱਸਿਆ ਕਿ ਸਵੱਛਤਾ ਹੀ ਸੇਵਾ ਦੇ ਇਸ ਉਪਰਾਲੇ ਨੂੰ ਸਿਰਫ ਦੋ ਹਫ਼ਤਿਆਂ ਤੱਕ ਸੀਮਿਤ ਨਹੀਂ ਰੱਖਿਆ ਜਾਣਾ ਚਾਹੀਦਾ, ਸਗੋਂ ਇਹ ਸਾਰਾ ਸਾਲ ਤਿੰਨ ਸੌ ਪੈਂਹਠ ਦਿਨਾਂ ਦਾ ਹੋਣਾ ਚਾਹੀਦਾ ਹੈ। ਉਹਨਾਂ ਐਨ ਐਸ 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 ਕੈਂਪ ਦੌਰਾਨ ਪਿੰਡ-ਪਿੰਡ ਜਾ ਕੇ ਸਵੱਛਤਾ ਨੂੰ ਪ੍ਰਫੁੱਲਤ ਕਰਨ ਲਈ ਅਜਿਹੀਆਂ ਸਰਗਰਮੀਆਂ ਵਿੱਚ ਅੱਗੇ ਆਉਣ ਲਈ ਪਾਏ ਜਾ ਰਹੇ ਸਹਿਯੋਗ ਦੀ ਸ਼ਲਾਘਾ ਕੀਤੀ। ਉਹਨਾਂ ਪੋਰਟਲ ਮਾਈ ਭਾਰਤ ਬਾਰੇ ਦੱਸਦਿਆਂ ਨੌਜਵਾਨਾਂ ਲਈ ਚਲਾਈਆਂ ਜਾ ਰਹੀਆਂ ਵੱਖ-ਵੱਖ ਸਰਗਰਮੀਆਂ ਬਾਰੇ ਜਾਣਕਾਰੀ ਸਾਂਝੀ ਕੀਤੀ। ਦਸ ਮਹੀਨੇ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੁਆਰਾ ਸ਼ੁਰੂ ਕੀਤੀ ਗਈ ਇਸ ਪੋਰਟਲ ਨਾਲ ਡੇਢ ਕਰੋੜ ਨੌਜਵਾਨ ਜੁੜ ਚੁੱਕੇ ਨੇ। ਉਹਨਾਂ ਇਸ ਐਪ ਦੀ ਮਹੱਤਤਾ ਬਾਰੇ ਵੀ ਦੱਸਿਆ ਕਿ ਇਹ ਨਾ ਸਿਰਫ ਭਾਰਤ ਦੇ ਨੌਜਵਾਨਾਂ ਨੂੰ ਆਪਸ ਵਿੱਚ ਜੋੜਦਾ ਹੈ, ਸਗੋਂ ਉਹਨਾਂ ਨੂੰ ਆਪਣੇ ਵਿਚਾਰ, ਸੱਭਿਆਚਾਰ, ਵਪਾਰਕ ਸੰਭਾਵਨਾਵਾਂ ਆਦਿ ਨੂੰ ਸਾਂਝਾ ਕਰਨ ਲਈ ਪ੍ਰੇਰਿਤ ਕਰਦਾ ਹੈ।
ऑल ओवर इंडिया स्वच्छता ही सेवा प्रोग्राम में पिछले कुछ दिनों में अब तक पच्चीस लाख युवा बीस हजार से ज्यादा लोकेशंस पे इस कार्यक्रम में जुड़ चुके हैं। अपने स्कूल को, अपने कॉलेज को, अपने शहर को ठीक साफ सफाई करने के लिए हमने विशेष करके जो कोस्टल एरिया है, बीचेस को साफ।
ਵਿਦਿਆਰਥੀਆਂ, ਐਨਐਸਐਸ ਵਲੰਟੀਅਰਾਂ ਨੇ ਸਵੱਛਤਾ, ਗਿੱਲੇ ਸੁੱਕੇ ਕੂੜੇ ਨੂੰ ਵੱਖ-ਵੱਖ ਕਰਨ ਤੇ ਗਿੱਲੇ ਕੂੜੇ ਤੋਂ ਖਾਦ ਬਣਾ ਕੇ ਵਾਤਾਵਰਣ ਬਚਾਉਣ ਦੀ ਕੋਸ਼ਿਸ਼ ਲਈ ਤਤਪਰ ਰਹਿਣ ਅਤੇ ਹੋਰਨਾਂ ਲੋਕਾਂ ਨੂੰ ਵੀ ਪ੍ਰੇਰਿਤ ਕਰਨ ਦੀ ਗੱਲ ਕਹੀ। ਉਹਨਾਂ ਇੱਕ ਪੇੜ ਮਾਂ ਕੇ ਨਾਮ ਤਹਿਤ ਬੂਟੇ ਲਗਾ ਕੇ ਪਲੀਤ ਹੋ ਰਹੇ ਹਵਾ ਪਾਣੀ ਨੂੰ ਬਚਾਉਣ ਦੀ ਗੱਲ ਵੀ ਆਖੀ।
ਨਾਮ 'ਤੇ ਮੁਹਿੰਮ ਸ਼ੁਰੂ ਕੀਤੀ ਹੈ ਅਤੇ ਅਸੀਂ ਵੀ ਖੁਦ ਵੀ ਪੇੜ ਲਗਾਵਾਂਗੇ ਅਤੇ ਦਸ ਬੰਦੇ ਨੂੰ ਹੋਰ ਪ੍ਰੇਰਿਤ ਕਰਾਂਗੇ ਅੱਗੇ ਜਾ ਕੇ ਵੀ ਅਸੀਂ ਪੇੜ ਲਗਾ ਰਹੇ ਹਾਂ ਅਤੇ ਰੁੱਖ ਲਗਾ ਰਹੇ ਹਾਂ। ਅਤੇ ਐਨ ਐਸ ਐਸ ਵੋਲੰਟਰੀ ਵੱਲੋਂ ਵੀ ਸਫਾਈ ਵੀ ਉਹ ਸਫਾਈ ਅਭਿਆਨ ਵੀ ਸ਼ੁਰੂ ਕੀਤਾ ਜਾ ਰਿਹਾ ਹੈ ਅਤੇ ਇਹਦੇ ਨਾਲ ਵੀ ਆਪਾਂ ਯੂਥ ਨੂੰ ਦੱਸ ਸਕਦੇ ਹਾਂ ਵੀ ਸਫਾਈ ਬਹੁਤ ਜ਼ਰੂਰੀ ਹੈ ਸਾਡੇ ਲੋਕੈਲਿਟੀ ਲਈ। ਅਤੇ ਆਪਾਂ ਜਿਵੇਂ ਗਿੱਲਾ ਕੂੜਾ, ਸੁੱਕਾ ਕੂੜਾ ਅਲੱਗ ਅਲੱਗ ਕਰਾਂਗੇ ਤਾਂ ਆਪਣੇ ਜਿਹੜੇ ਵਰਕਰ ਨੇ, ਸਫਾਈ ਕਰਮਚਾਰੀ, ਉਹਨਾਂ ਨੂੰ ਵੀ ਆਸਾਨੀ ਹੋਏਗੀ ਅਲੱਗ ਅਲੱਗ ਕਰਨ ਦੇ।
मैम ने हमें स्वच्छता के बारे में बताया। इससे पहले as N S S volunteer हम लोग यहाँ आसपास के गांव में गए हैं, जहाँ हमने लोगों को बताया गीले और सूखा कूड़े के बारे में कि गीले कूड़े को अलग रखने से हम उससे खाद बना सकते हैं और सूखे कूड़े को अलग करने से हम उसे रिसाइकल कर सकते हैं।